मैं बना के गई थी ना छत ना, अब बेचारे बच्चे छोटे हैं हैं आज ही वो जला कर दिया मेरे अंदर रेत के नहीं जो मैं नवरा मिल जाता मैं ही घेर दी मैंने उस सी।
ਹੂੰ ਹੂੰ ਮੈਡਮ ਜੀ, ਉਹਨਾਂ ਦਾ ਨਾਮ ਕੀ ਸੀ?
ਸੋਢੀ ਹੈ ਜੀ, ਬਲਵੀਰ ਸੋਢੀ।
ਬਲਵੀਰ ਸੋਢੀ, ਹਨਾ? ਤੇ ਉਹ ਜਿਵੇਂ ਤੁਹਾਡੇ ਤੁਸੀਂ ਨੇੜੇ ਤੇੜੇ ਰਹਿੰਦੇ ਹੋਗੇ, ਲੜਾਈ ਝਗੜੇ ਵੀ ਕਰਦੇ ਸੀ?
ਹਾਂਜੀ, ਲੜਾਈ ਝਗੜੇ ਕਰਦੇ ਆ, ਆਪਣੀ ਫੈਮਿਲੀ ਨੂੰ ਕੁੱਟਦੇ ਆ, ਮਾਰਦੇ ਆ ਸ਼ਰਾਬ ਪੀ ਕੇ, ਬਟ ਇਹਨਾਂ ਨੂੰ ਘਰ ਤੋਂ ਬਾਹਰ ਕੱਢ ਦਿੰਦੇ ਆ।
ਉਹ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਪਰ ਉਹਨਾਂ ਨੇ ਆਪਦਾ ਘਰ ਸੀ ਜੋ ਪੂਰਾ ਜਲਾ ਕੇ ਸੁਆਹ ਕਰ ਦਿੱਤਾ। ਦੋਸਤੋ, ਨਸ਼ਾ ਇੱਕ ਲਾਹਨਤ ਹੈ ਤੇ ਪੰਜਾਬ ਸਰਕਾਰ ਨੇ ਵੀ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਇਸੇ ਕੜੀ ਨੂੰ ਅਸੀਂ ਅੱਗੇ ਜੋੜਦੇ ਹੋਏ ਅੱਜ ਅਸੀਂ ਹਲਕਾ ਸਨੌਰ ਦੇ ਪਿੰਡ ਨਾਗਰ ਦੇ ਵਿੱਚ ਆਏ ਆਂਗੇ, ਜਿੱਥੇ ਇੱਕ ਨਸ਼ਾ ਕਰਨ ਵਾਲੇ ਨੇ ਆਪਦਾ ਘਰ ਸੜ ਕੇ ਸੁਆਹ ਕਰ ਦਿੱਤਾ ਹੈ। ਉਹਨਾਂ ਦੇ ਘਰ ਦੇ ਵਿੱਚ ਚਾਰ ਧੀਆਂ, ਇੱਕ ਪੁੱਤ ਹੈ ਅਤੇ ਅਸੀਂ ਜਦੋਂ ਉਹਨਾਂ ਦਾ ਜਾ ਕੇ ਇਹ ਦੇਖਿਆ ਕਿ ਉਹਨਾਂ ਦੇ ਘਰ ਦੇ ਵਿੱਚ ਜੋ ਖਾਣ ਦਾ ਸਮਾਨ ਸੀ ਜਾਂ ਭਾਂਡੇ ਸੀ ਜਾਂ ਘਰ ਦੀ ਛੱਤ ਸੀ, ਉਹ ਸਾਰੀ ਸੜ ਕੇ ਸੁਆਹ ਹੋ ਚੁੱਕੀ ਸੀਗੀ। ਤੇ ਆਓ ਅਸੀਂ ਤੁਹਾਨੂੰ ਵੀ ਉਹ ਜਗ੍ਹਾ ਦਿਖਾਉਂਦੇ ਹਾਂ ਜੋ ਕਿ ਇੱਕ ਨਸ਼ੇ ਦੀ ਭੇਟ ਚੜ੍ਹ ਚੁੱਕਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਉਹਨਾਂ ਨੇ ਆਪਣੇ ਪਰਿਵਾਰ ਨੂੰ ਅ, ਪੂਰੇ ਜਲਾਉਣ ਦੀ ਵੀ ਕੋਸ਼ਿਸ਼ ਕੀਤੀ ਤੇ ਅ, ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਪਰ ਉਹਨਾਂ ਨੇ ਆਪਦਾ ਘਰ ਸੀ ਜੋ ਪੂਰਾ ਜਲਾ ਕੇ ਸੁਆਹ ਕਰ ਦਿੱਤਾ ਤੇ ਬੱਚੇ ਹਜੇ ਸੇਫ ਨੇਗੇ। ਆਓ ਤੁਹਾਨੂੰ ਦਿਖਾਉਂਦੇ ਹੈਗੇ। ਤੇ ਆਓ ਤੁਹਾਨੂੰ ਦਿਖਾਣੇ, ਪਹਿਲਾਂ ਤਾਂ ਤੁਹਾਨੂੰ ਕ- ਉਹ ਜੋ ਇੱਕ ਘਰ ਸੀਗਾ ਉਹ ਬਿਲਕੁਲ ਸੜ ਕੇ ਸੁਆਹ ਹੋ ਚੁੱਕਿਆ। ਦੇਖੋ ਤੁਸੀਂ ਆਪਣੀ ਤੁਹਾਡੀ ਸਕਰੀਨ ਤੇ ਨਜ਼ਰ ਆ ਰਿਹਾ ਹੋਵੇਗਾ, ਜਿਸ ਦੇ ਵਿੱਚ ਕਿ ਕੱਪੜੇ ਵੀ ਤੇ ਖਾਣ ਪੀਣ ਦਾ ਸਮਾਨ ਤੇ ਛੱਤ ਸੀ ਜੋ ਬਾਲਿਆਂ ਦੀ ਸੀ, ਉਹ ਵੀ ਬਿਲਕੁਲ ਸੜ ਕੇ ਸੁਆਹ ਹੋ ਚੁੱਕੀ ਆ। ਨਸ਼ਾ ਇੱਕ ਲਾਹਨਤ ਹੈ ਤੇ ਨਸ਼ੇ ਦੇ ਵਿੱਚ ਤੁਸੀਂ ਦੇਖਿਆ ਹੈ ਇੱਕ ਇਨਸਾਨ ਨੇ, ਇੱਕ ਬੰਦੇ ਨੇ ਆਪਦਾ ਘਰ ਬਿਲਕੁਲ ਸਾੜ ਕੇ ਸੁਆਹ ਕਰ ਦਿੱਤਾ ਹੈ। ਅਤੇ ਤੁਸੀਂ ਆਹ ਦੇਖੋ ਇੱਧਰ ਹੋਰ ਤੁਹਾਨੂੰ ਦਿਖਾਣੇ ਉਹਨਾਂ ਦਾ ਇਸ ਘਰ ਦਾ ਮਾਹੌਲ, ਜੋ ਕਿ ਉਹਨਾਂ ਨੇ ਆਪਣੇ ਖਾਣ ਪੀਣ ਦੀਆਂ ਕੁਝ ਚੀਜ਼ਾਂ ਰੱਖੀਆਂ ਸੀਗੀਆਂ, ਉਹ ਵੀ ਬਿਲਕੁਲ ਸੜ ਗਈਆਂ ਨੇ, ਕਿਉਂਕਿ ਉਹ ਨਾਲ ਦਾ ਰੂਮ ਸੀ ਉਹਨਾਂ ਦਾ। ਗਨੀਮਤ ਇਹ ਰਹੀ ਕਿ ਉਹਨਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬੱਚੇ ਸੇਫ ਨੇ, ਕਿਉਂਕਿ ਦੱਸਿਆ ਜਾਂਦਾ ਹੈ ਕਿ ਉਹਨਾਂ ਦੀਆਂ ਘੱਟੋ ਘੱਟ ਚਾਰ ਧੀਆਂ ਤੇ ਇੱਕ ਪੁੱਤ ਹੈ ਤੇ ਉਹਨਾਂ ਵਿੱਚੋਂ ਦੋ ਵਿਆਹੀਆਂ ਗਏ ਨੇ, ਬਾਕੀ ਛੋਟੇ ਨੇਗੇ ਬੱਚੇ, ਉਹ ਬਿਲਕੁਲ ਸੇਫ ਨੇ। ਤੇ ਆਪਾਂ ਉਹਨਾਂ ਦੇ ਪਰਿਵਾਰ ਨਾਲ ਵੀ ਤੁਹਾਨੂੰ ਮੁਲਾਕਾਤ ਕਰਵਾਉਣੇ ਆ ਕਿ ਉਹਨਾਂ ਨੇ ਇਹੋ ਜਿਹਾ ਕੀ ਨਸ਼ਾ ਕੀਤਾ ਸੀ ਜਾਂ ਇੱਦਾਂ ਦੀ ਕਿਹੜੀ ਸੋਚ ਲੈ ਕੇ ਚੱਲੇ ਸੀਗੇ ਕਿ ਉਹਨਾਂ ਨੇ ਆਪਦੇ ਪਰਿਵਾਰ ਸਮੇਤ ਹੀ ਘਰ ਨੂੰ ਅੱਗ ਲਗਾਤੀ। ਤੇ ਆਓ ਤੁਹਾਨੂੰ ਮਿਲਵਾਉਣਗੇ। ਮੈਮ, ਤੁਹਾਡਾ ਨਾਮ ਕੀ ਹੈ ਜੀ?
ਸੁਨੀਤਾ ਦੇਵੀ ਜੀ।
ਸੁਨੀਤਾ ਦੇਵੀ ਜੀ, ਐਸਾ ਕੀ ਹੋਇਆ ਕਿ ਉਹ ਇਸ ਹੱਦ ਤੱਕ ਉਹ ਪਹੁੰਚ ਗਏ? ਕਿਹੜਾ ਨਸ਼ਾ ਕਰਦੇ ਸੀ ਉਹ?
ਬਸ ਸ਼ਰਾਬ ਪੀ।
ਪੀਂਦੇ ਆ ਜੀ, ਸ਼ਰਾਬ ਪੀ ਕੇ ਲੜਦੇ ਆ ਹਮਾਰੇ ਗੱਲੋਂ ਆ ਕੇ।
ਅੱਛਾ ਜੀ।
ਹਾਂਜੀ, ਕਹਾ ਰੋਟੀ ਦੇ ਦੇ, ਮੈਂ ਰੋਟੀ ਮੈਂ ਬਣਾ ਦੀ, ਲੈ ਖਾ ਲੈ ਤੂੰ ਰੋਟੀ ਵੀ। ਬਾਹਰੋਂ ਤੇ ਸ਼ਰਾਬੋ ਪੀ ਕੇ ਆਇਆ ਤਾਂ ਹਮਾਰੇ ਨਾਲ ਲੜਿਆ ਉਹ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਕੰਮ ਜੀ ਦਿਹਾੜੀ ਕਰਦੀ ਮੈਂ।
ਤੇ ਉਹ ਕੀ ਕੰਮ ਕਰਦੇ ਸੀਗੇ?
ਉਹ ਰੰਗ ਰੋਗਨਾ ਕੇ ਕਰਾਂ ਜੀ।
ਨਸ਼ਾ ਕਿਹੜਾ ਕਰਦੇ ਸੀ ਉਹ?
ਸ਼ਰਾਬੋਂ ਕਾ ਕਰਾਂ ਜੀ।
ਸ਼ਰਾਬ ਸ਼ਰਾਬ ਦੇ ਪੀਂਦੇ ਸੀ?
ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੇ ਉਹ ਘਟਨਾ ਘਟੀ ਹੈਗੀ, ਜਦੋਂ ਤੁਸੀਂ ਅੰਦਰ ਸੀਗੇ ਸਾਰੇ?
ਨਹੀਂ ਜੀ, ਬਾਹਰੋਂ ਤੇ ਹਮ ਬਾਹਰੋਂ ਕੱਢ ਦੀਏ ਤੇ।
ਅੱਛਾ, ਉਹਨਾਂ ਨੇ ਪਹਿਲਾਂ ਤੁਹਾਨੂੰ ਬਾਹਰ ਕੱਢਿਆ, ਫੇਰ ਘਰ ਨੂੰ।
ਹਾਂਜੀ, ਬਾਅਦ ਮੇ ਅੱਗ ਲਾਈ ਹੈ ਜੀ ਡੇਢ ਵਜੇ।
ਅੱਛਾ, ਰਾਤ ਦੇ ਡੇਢ ਵਜੇ ਤੁਸੀਂ ਅੰਦਰ ਸੁੱਤੇ ਪਏ ਸੀਗੇ?
ਹਾਂਜੀ। ਨਾ ਜੀ, ਬਾਹਰੋਂ ਤੇ ਹਮ ਤੋਂ।
ਅੱਛਾ, ਮਤਲਬ ਤੁਹਾਨੂੰ ਪਹਿਲਾਂ ਉਹਨੇ ਸੇਫ ਕੀਤਾ, ਬਾਹਰ ਕੱਢਤਾ, ਉਸ ਤੋਂ ਬਾਅਦ
ਹਾਂ ਜੀ, ਬਾਹਰ ਕੱਢ ਦਿਆ ਜੀ, ਫਿਰ ਬਾਹਰ ਕਹਾਂ ਤੇ ਮਾਨੂੰ ਕਹਾ ਅੱਗ ਲਾ ਦੀ ਵੀ ਦੇਖ ਲਿਓ ਕਾ ਬੁਝੋ ਦਿਓ ਜਾ ਕੇ।
ਐਸਾ ਕੋਈ ਲੜਾਈ ਝਗੜਾ ਹੋਇਆ ਸੀ?
ਨਾ ਜੀ, ਕੁਛ ਵੀ ਨਹੀਂ, ਕੁਛ ਵੀ ਨਹੀਂ थी जी लड़ाई तो।
ਅੱਛਾ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
बस जी मेरे बच्चे पढ़ने चाहिए और मन्नू कुछ नहीं चाहिए है जी।
ਹੂੰ
कहाँ बैठूं जी घर तो कुछ नहीं है जी, बच्चे छोटे छोटे।
ਬੱਚੇ ਦਿਖਾ ਦੋਗੇ? ਬੱਚੇ ਜਿਹੜੇ ਨੇ ਤੁਹਾਡੇ ਮੇਰੇ ਖਿਆਲ? ਹਾਂ, ਤੇ ਆ ਦੇਖੋ ਜੀ, ਛੋਟੇ ਛੋਟੇ ਬੱਚੇ ਨੇਗੇ ਤੇ ਆਹ ਗੁੱਡੀ ਆ ਗਈ ਤੇ ਆ ਇਹਨਾਂ ਦੇ ਬੱਚੇ ਨੇਗੇ। ਤੇ ਤੁਸੀਂ ਦੇਖ ਹੀ ਲਿਆ ਹੋਣਾ ਇਹ ਮੰਜ਼ਰ ਕਿੰਨਾ ਖੌਫਨਾਕ ਮ- ਮੰਜ਼ਰ ਹੈ। ਦੇਖਣ ਨੂੰ ਤਸਵੀਰਾਂ ਆਪਾਂ ਨੂੰ ਉਹ ਲੱਗਦਾ ਹੋਣਾ ਇੱਕ ਆਪਾਂ ਵੀਡੀਓ ਦੇਖ ਰਹੇ ਹਾਂਗੇ, ਪਰ ਜਿਸ ਦੇ ਜਿਸ ਨੇ ਇੱਕ ਪਾਈ ਪਾਈ ਜੋੜ ਕੇ ਇਹ ਮਤਲਬ ਮਹਿ- ਮਹਿਲ ਕਹਾਂਗੇ, ਉਹਨਾਂ ਨੇ ਆਪਣੀ ਉਮੀਦਾਂ ਦਾ ਖੜਾ ਕੀਤਾ ਸੀ ਤੇ ਉਹ ਅੱਜ ਸੜ ਕੇ ਸੁਆਹ ਹੋ ਚੁੱਕਿਆ। ਇਹ ਕੋਈ ਮਾਮੂਲੀ ਗੱਲ ਨਹੀਂ, ਜਿਸ ਦਾ ਘਰ ਜਲਦਾ ਹੈ ਉਸ ਨੂੰ ਹੀ ਪਤਾ ਲੱਗਦਾ ਹੈ। ਇਹ ਕੋਈ ਐਦਾਂ ਦੀ ਗੱਲ ਨਹੀਂ ਕਿ ਆਪਾਂ ਨੇ ਦੇਖ ਲਈ ਤੇ ਇਸ ਨੂੰ ਸਕਿਪ ਕਰ ਦਿਓ। ਮੈਮ, ਤੁਸੀਂ ਹੋਰ ਇਹ ਜਿਵੇਂ ਤੁਹਾਡਾ ਗੁਜ਼ਰ ਬਸਰ ਚੱਲ ਰਿਹਾ ਸੀਗਾ, ਕਦੇ ਪਹਿਲਾਂ ਵੀ ਧਮਕੀ ਦਿੱਤੀ ਸੀ ਇਹਨਾਂ ਨੇ?
ਪਹਿਲਾਂ ਜੀ ਤਿੰਨ ਤੀਸਰੀ ਹੇਲ ਆ ਜੀ ਉਹ।
ਤਿੰਨ ਵਾਰੀ ਜਾਣੀ ਕਿ ਅੱਗ ਲਗਾ ਚੁੱਕੇ।
ਹਾਂਜੀ, ਤਿੰਨ ਵਾਰ ਲਾ ਦੀ ਜੀ ਅੱਗ ਨੇ।
ਤੁਸੀਂ ਪਹਿਲਾਂ ਕਦੇ ਕੰਪਲੇਂਟ ਕੀਤੀ ਸੀ ਅ, ਪੁਲਿਸ ਨੂੰ ਵੀ ਤੁਸੀਂ ਸਾਡੇ ਨਾਲ?
ਗਈ ਤੀ ਜੀ, ਮੇਰੀ ਸੁਣਾਈ ਨਹੀਂ ਕਰੀ ਉੱਥੇ।
ਅੱਛਾ ਜੀ,
ਮੈਂ ਘਰਾਂ ਆਈ ਆ ਜਾਂਦੀ, ਫਿਰ ਆਵੇਂਗੇ ਜੀ ਆਵੇਂਗੇ, ਆਵਾਂ ਹੀ ਨਹੀਂ ਤੇ ਕੋਈ ਵੀ।
ਅੱਛਾ ਜੀ। ਤੇ ਇਹਨਾਂ ਦੇ ਮੈਮ ਨੇ ਦੱਸਿਆਗਾ ਕਿ ਇਸ ਘਰ ਨੂੰ ਜਲਾਉਣ ਦੀ ਪਹਿਲਾਂ ਤਿੰਨ ਵਾਰੀ ਫੇਰ ਕੋਸ਼ਿਸ਼ ਕੀਤੀ ਗਈ ਸੀ ਦੀ ਤੇ ਹੁਣ ਇਹ ਲਾਸਟ ਉਹਨਾਂ ਨੇ ਪੂਰੇ ਹੀ ਜਿਨ ਕਿ ਜੋ ਉਹਨਾਂ ਦਾ ਇਰਾਦਾ ਸੀਗਾ ਘਰ ਨੂੰ ਜਲਾਉਣ ਦਾ, ਉਹ ਸ- ਸੁਆਹ ਕਰ ਦਿੱਤਾਗਾ। ਤੇ ਆਪਾਂ ਹੋਰ ਦੇ ਨਾਲ ਵੀ ਗੱਲ ਕਰਦੇ ਇੱਥੇ ਜੋ ਉਹਨਾਂ ਦੇ ਪੜੋਸੀ ਦੀ, ਕਿਉਂਕਿ ਜੋ ਨਸ਼ਾ ਬੰਦਾ ਕਰ ਲੈਂਦਾ ਉਹ ਉਹ ਤਾਂ ਕਰ ਲੈਂਦਾ ਗਾ, ਪਰ ਉਹਦੇ ਆਲਾ ਦੁਆਲਾ ਜਿਹੜਾ ਹੁੰਦਾ ਉਹ ਵੀ ਦੁਖੀ ਹੋ ਜਾਂਦਾ, ਕਿਉਂਕਿ ਲੜਾਈ ਝਗੜੇ ਹੁੰਦੇ ਨੇਗੇ ਤੇ ਲੜਾਈ ਝਗੜੇ ਦੇ ਨਾਲ ਨਾਲ ਹੋਰ ਦਾ ਵੀ ਨੁਕਸਾਨ ਹੁੰਦਾ। ਸਰਪੰਚ ਸਾਹਿਬ ਦੇ ਮੈਂਬਰ ਨੇ ਸਾਡੇ ਨਾਲ ਖੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮੈਮ, ਤੁਹਾਡਾ ਕੀ ਨਾਮ ਹੈ ਜੀ?
ਤੇਜਿੰਦਰ ਕੌਰ ਜੀ।
ਤੇਜਿੰਦਰ ਕੌਰ ਜੀ, ਤੁਸੀਂ ਇੱਥੇ ਦੇ ਸਰਪੰਚ ਦੇ ਨੂੰਹ ਹੋਗੇ?
ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ, ਕਿੱਦਾਂ ਦੇ ਬੰਦੇ ਸੀਗੇ ਜਿਹੜੇ ਘਰ ਨੂੰ ਅੱਗ ਲਗਾ ਕੇ ਗਏ ਨੇ?
ਇਹਨਾਂ ਦੇ ਹਸਬੈਂਡ ਆ ਜਿਹੜੇ, ਉਹ ਬਾਹਲੀ ਡਰਿੰਕ ਕਰਦੇ ਆ, ਇਹਨਾਂ ਨੂੰ ਕੁੱਟਦੇ ਮਾਰਦੇ ਆ, ਘਰ ਤੋਂ ਬਾਹਰ ਕੱਢ ਦਿੰਦੇ ਆ।
ਅੱਛਾ ਜੀ।
ਇਹ ਤੀਸਰਾ ਚਾਂਸ ਹੈ, ਬਟ ਤੀਜੀ ਵਾਰ ਇਹਨਾਂ ਨੇ ਇਹ ਹਾਦਸਾ ਕੀਤਾ ਹੈ, ਘਰ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਤੇ ਇਹ ਜਿਹੜੇ ਉਹ ਬੰਦੇ ਸੀਗੇ ਜਿਹੜੇ ਜਿਨ੍ਹਾਂ ਨੇ ਘਰ ਦੇ, ਉਹਦਾ ਜੀ ਉਹਨਾਂ ਦਾ ਨਾਮ ਕੀ ਸੀ?
ਸੋਢੀ ਹੈ ਜੀ, ਬਲਵੀਰ ਸੋਢੀ।
ਬਲਵੀਰ ਸੋਢੀ, ਹਨਾ? ਤੇ ਉਹ ਜਿਵੇਂ ਤੁਹਾਡੇ ਤੁਸੀਂ ਨੇੜੇ ਤੇੜੇ ਰਹਿੰਦੇ ਹੋਗੇ, ਲੜਾਈ ਝਗੜੇ ਵੀ ਕਰਦੇ ਸੀਗੇ?
ਹਾਂਜੀ, ਲੜਾਈ ਝਗੜੇ ਕਰਦੇ ਆ, ਆਪਣੀ ਫੈਮਿਲੀ ਨੂੰ ਕੁੱਟਦੇ ਆ, ਮਾਰਦੇ ਆ ਸ਼ਰਾਬ ਪੀ ਕੇ, ਬਟ ਇਹਨਾਂ ਨੂੰ ਘਰ ਤੋਂ ਬਾਹਰ ਕੱਢ ਦਿੰਦੇ ਆ।
ਅੱਛਾ ਜੀ।
ਕੁਛ ਨਹੀਂ ਉਹਨਾਂ ਨੂੰ ਸੁੱਝਦਾ ਹੈਗਾ ਨਸ਼ੇ ਦੀ ਹਾਲਤ ਦੇ ਵਿੱਚ ਵੀ ਮੈਂ ਕੀ ਕਰਨਾ ਕੀ ਨਹੀਂ। ਬੱਚਿਆਂ ਨੂੰ ਵੀ ਕੁੱਟਦੇ ਆ, ਆਪਣੀ ਵਾਈਫ ਨੂੰ ਵੀ ਕੁੱਟਦੇ ਆ ਤੇ ਘਰ ਤੋਂ ਬਾਹਰ ਕੱਢ ਦਿੰਦੇ ਆ ਨਾ।
ਹੂੰ
ਰਾਤ ਇਹਨਾਂ ਨੇ ਕੀ ਮਤਲਬ ਕਿ ਸਾਰੇ ਬੱਚਿਆਂ ਨੂੰ ਕੁੱਟਿਆ ਮਾਰਿਆ, ਘਰ ਤੋਂ ਬਾਹਰ ਕੱਢ ਦਿੱਤਾ। ਉਹ ਤੋਂ ਬਾਅਦ ਅੱਗ ਲਗਾ ਦਿੱਤੀ ਆਪਣੇ ਘਰ 'ਚ।
ਹੂੰ ਹੂੰ ਸੋ ਤੁਸੀਂ ਦੇਖਿਆ ਹੋਣਾ, ਅਸੀਂ ਸਾਰਾ ਪਿੰਡ ਹੀ ਇਕੱਠਾ ਹੋਇਆ ਹੋਇਆ ਕਿ ਆਪਾਂ ਹੋਰ ਪਿੰ- ਪਿੰਡ ਵਾਸੀਆਂ ਨੂੰ ਵੀ ਪੁੱਛਦੇ ਹਾਂ ਕਿ ਇਹ ਉਸ ਟਾਈਮ ਕਿੱਦਾਂ ਦਾ ਮਾਹੌਲ ਸੀ ਜਦੋਂ ਇਹ ਘਰ ਨੂੰ ਪੂਰਾ ਜਲ ਲਪਟਾਂ ਦੇ ਵਿੱਚ ਉਹ ਹੋ ਚੁੱਕਿਆ ਸੀਗਾ, ਅ, ਭੇਟ ਚੜ ਚੁੱਕਿਆ ਸੀਗਾ। ਸਰ, ਤੁਹਾਡਾ ਕੀ ਨਾਮ ਹੈ ਜੀ?
ਗੁਲਜ਼ਾਰ ਸਿੰਘ ਜੀ।
ਗੁਲਜ਼ਾਰ ਸਿੰਘ ਜੀ, ਦੱਸੋਗੇ ਕਿ ਕਿੱਦਾਂ ਹੋਇਆ, ਕੀ ਹੋਇਆ ਸੀ?
ਇਹਦਾ ਜੀ ਤਿੰਨ ਵਾਰੀ ਅੱਗ ਲਾ ਚੁੱਕੇ ਜੀ ਪਹਿਲਾਂ ਇਹ।
ਅੱਛਾ ਜੀ।
ਨਸ਼ਾ ਦਾਰੂ ਪੀਂਦਾ ਚੌਵੀ ਘੰਟੇ, ਬੱਚਿਆਂ ਨੂੰ ਪੈਸੇ ਖਰਚਣ ਦਿੰਦਾ ਨਹੀਂ ਉਹ।
ਹੂੰ ਹੂੰ
ਜੇ ਬੱਚੇ ਪੈਸੇ ਮ- ਮੰਗਦੇ ਆ, ਉਹ ਮਾਰਦਾ ਕੁੱਟਦਾ ਇਹਨਾਂ ਨੂੰ।
ਹੂੰ
ਜੇ ਕ- ਨਾ ਨਾ ਕੁਛ ਘੱਟ ਦੇ ਕੋਲ ਘਰ ਦੇ ਬਾਹਰ ਦਿੰਦੇ, ਅੱਗ ਲਾ ਦਿੰਦਾ ਘਰ ਨੂੰ।
ਹੂੰ
ਤਿੰਨ ਵਾਰੀ ਪਿੰਡ ਦੇ ਨੇ ਘਰ ਪਵਾ ਚੁੱਕਿਆ ਇਹਦਾ, ਇਹ ਪਵਾ ਕੇ ਰਿਸ਼ਤੇਦਾਰ ਪਵਾ ਕੇ ਚੌਥੇ ਵਾਰੀ ਫਿਰ ਅੱਗ ਲਾ ਦਿੱਤੀ ਇਹਨੇ ਘਰ ਨੂੰ।
ਹੂੰ ਯਾਨੀ ਕਿ ਪਹਿਲਾਂ ਪਿੰਡ ਵਾਲੇ ਨੇ ਮਦਦ ਕਰਕੇ
ਦੇਖੋ ਜੀ, ਇਹ ਪਹਿਲਾਂ ਮਦਦ ਕਰਦੇ ਆ ਜੀ, ਕੱਪੜੇ ਦਿੱਤੇ ਇਹਨੂੰ, ਸਾਰੇ ਕੁਛ ਦਿੱਤੇ, ਕੱਪ ਫੁਕੇ, ਸਾਰੇ ਕੱਪੜੇ ਫੁਕੇ, ਗੱਦੇ ਦਿੱਤੇ ਨੂੰ, ਬੈੱਡ ਦਿੱਤੇ, ਬਿਸਤਰੇ ਦਿੱਤੇ, ਕੱਪੜੇ ਦਿੱਤੇ, ਇਹਨੇ ਫਿਰ ਫੂਕ ਦਿੰਦਾ ਜੀ ਉਹ।
ਬੈੱਡ ਗੱਦੇ
ਦੱਸੋ, ਆਪਣੀ ਕਬੀਲਦਾਰੀ ਕਿਸੇ ਕੋਲ ਚੱਲਦੀ ਨਹੀਂ, ਕਿੰਨੇ ਕਰੇ ਹੋ ਕਿਸੇ ਨੂੰ।
ਹੂੰ
ਹੁਣ ਇਹ- ਇਹਦੇ ਰਿਸ਼ਤੇਦਾਰ ਪਵਾ ਗਏ ਸੀ ਘਰੇ ਬੈਠੇ ਵਿਚਾਰੇ, ਇਹ ਸਾਰੇ ਅੱਗ ਲਾ ਕੇ ਫੂਕਦਾ। ਦੇਖੋ ਕਿਹੜੇ ਚੀਜ਼ ਹੈ ਕੋਈ ਹੈ ਤਾਂ ਬੈਠਣ ਨੂੰ ਕਿਤੇ ਬਾਤੀ।
ਹੂੰ ਹੂੰ ਹੁਣ
ਇਹਦਾ ਜੀ ਇਹਦਾ ਇਹਦਾ ਤਾਂ ਐਸਾ ਹੋਣਾ ਚਾਹੀਦਾ, ਇਹਨਾਂ ਸਾਲੇ ਨੂੰ ਗੋਲੀ ਦੇ ਨਾਲ ਮਾਰਦੇ, ਡਰਿੰਕ ਦੇ ਜੇਲ੍ਹ ਜੇਲ੍ਹ ਗਿਰਦੇ, ਬੱਚੇ ਤਾਂ ਆਪਣੀ ਜ਼ਿੰਦਗੀ ਸਹੀ ਕਰ ਲੈਣਗੇ।
ਹੂੰ ਹੂੰ
ਇਹਨਾਂ ਦਾ ਹਾਲਤ ਦੁਖੀ ਹੈ, ਛੋਟੇ ਬੱਚੇ ਆ, ਪੰਜ ਸੱਤ ਬੱਚੇ ਆ।
ਹੂੰ ਹੁਣ ਉਹ ਅੱਜ ਕੱਲ ਕਿੱਥੇ ਹੈ ਨੇ ਕਿਤੇ?
ਦੱਸੋ ਕਿੱਥੇ ਹੁਣ ਲੱਗਿਆ ਬਾਦੀ ਮਾਂ ਨੂੰ ਪਤਾ ਸੀ ਕਿੱਥੇ ਹੈ।
ਸਾਢੇ ਪੰਜ ਵਜੇ
ਅੱਛਾ ਜੀ, ਆ ਆਣੇ
ਹਾਂਜੀ,
ਮਾਰੀ ਮੋਟਰ ਪੱਤੇ ਆ ਰਿਹਾ ਦਾ ਯਾਰ ਮੇਰਾ ਕੱਪੜੇ।
ਨਹੀਂ, ਕੋਈ ਗੱਲ ਨਹੀਂ। ਹਾਂਜੀ।
ਸਵੇਰੇ ਉਰੀ ਤਾਂ ਸਾਢੇ ਪੰਜ ਵਜੇ ਉਹ ਉਧਰ ਸਾਡੀ ਮੋਟਰ ਤੋਂ ਆ ਰਿਹਾ ਸੀ ਇੱਧਰ।
ਅੱਛਾ ਅੱਛਾ, ਯਾਨੀ ਕਿ ਹਜੇ ਇੱਥੇ ਨਹੀਂ ਗਏ?
ਹਾਂ ਜੀ, ਇਹ ਮੁੜ ਕੇ ਨਹੀਂ ਦਿਖਿਆ ਜੀ।
ਕਿੱਥੇ ਨਹੀਂ ਹੈ।
ਅੱਛਾ, ਤਾਂ ਪਿੰਡ ਵਾਸੀਆਂ ਦਾ ਕਹਿਣਾ ਗਾ ਕਿ ਉਹ ਇੱਕ ਨਸ਼ੇ ਦੇ ਆਦੀ ਸੀਗੇ ਤੇ ਘੱਟੋ ਘੱਟ ਨਹੀਂ ਉਹਨਾਂ ਨੇ ਪਹਿਲਾਂ ਤਿੰਨ ਵਾਰੀ ਇਹੀ ਘਰ ਜਲਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਇਹ ਅੱਜ ਉਹ ਉਹਨਾਂ ਦਾ ਜੋ ਉਹਨਾਂ ਦਾ ਕਾਰਨਾਮਾ ਸੀ ਉਹ ਸਫਲ ਹੋ ਗਿਆ ਤੇ ਬੱਚੇ ਵੀ ਬੇਘਰ ਹੋ ਗਏ, ਹੁਣ ਉਹ ਬੱਚਿਆਂ ਦੇ ਸਿਰ ਤੋਂ ਛੱਤ ਚਲੀ ਗਈ।
ਹਾਂ ਜੀ।
ਤਾਂ ਪਿੰਡ ਵਾਸੀ ਵੀ ਕਹਿੰਦੇ ਅਸੀਂ ਕਿੰਨਾ ਕੁ ਅਸੀਂ ਵੀ ਕਬੀਲਦਾਰਾਂਗੇ, ਅਸੀਂ ਵੀ ਕਿੰਨਾ ਕੁ ਕਰ ਦਾਂਗੇ। ਕੋਸ਼ਿਸ਼ ਕਰਦੇ ਰਹਿੰਦੇ ਨੇ ਉਹ ਵੀ, ਜਦੋਂ ਵੀ ਇਹਨਾਂ ਤੇ ਕੋਈ ਮਾੜਾ ਟਾਈਮ ਆਉਂਦਾ ਤਾਂ ਉਹ ਰੋਟੀ ਪਾਣੀ ਦਾ ਇੰਤਜ਼ਾਮ ਕਰਦੇ ਰਹਿੰਦੇ ਨੇ। ਹਾਂਜੀ, ਤੁਹਾਡਾ ਨਾਮ ਕੀ ਹੈ?
शीशपाल है जी।
ਹਾਂਜੀ।
ने रोटी पानी भी गाँव वाले बेचारे इसकी बहुत हेल्प कर रहे।
ਵੀਰ ਜੀ, ਉਹ ਡੈਡੀ ਆ ਉਸਕੇ
ਅੱਛਾ
जो डैडी है जी उसके।
ਹਾਂ ਪਿੱਛੇ ਖੜੇ ਪੱਗ ਵਾਲੇ।
हम बना के गए थे जी, हम बोलेंगे जी।
हाँ जी, हम बना के गए थे जी।
मैं चौधरी हूँ जिसकी, मैं बना के गई थी ना छत ना, अब बेचारे बच्चे छोटे हैं हैं आज ही वो जला कर दिया मेरे अंदर रेत के नहीं जो मैं नौरा मिल जाता मैं ही घेर दी मैंने नौ सी।
ਅੱਛਾ। ਹੂੰ ਹੂੰ
ਦੁਖੀ ਕਰ ਲਿਆ ਜੀ, ਵੀਹ ਸਾਲ ਹੋ ਗਏ ਇਸ ਨੂੰ ਮਾਨੂੰ ਯੋ ਨਹੀਂ ਦੁਖੀ ਕਰਦਾ ਹੈ ਰਿਹਾ ਜੀ।
हम भी, भी दुखी हो गया कितने के दिन होए मानो आए ना रसी।
ਮਾਨੂੰ ਵੀਹ ਸਾਲ ਹੋ ਗਏ, ਮਾਰੀ ਛੋਕਰੀ ਨੇ ਸੁੱਖ ਤੇ ਰੋਟੀ ਨਹੀਂ ਖਾਣਦੀ ਹੈ ਵੀ ਇੱਕ ਦਿਨ ਵੀ ਸੁੱਖ ਤੇ ਰੋਟੀ ਖਾ ਲਈ ਹੋਵਾ।
ਹੂੰ ਹੂੰ
ਤੀਸਰੀ ਹੇਲ ਹੈ ਇਸਕੀ, ਉਹ ਤੀਸਰੀ ਵਾਰ ਅੱਗ ਲਗਾਈ ਹੈ ਇਸਨੇ ਜੀ।
हम अपना सारा सामान लेकर आए थे यहाँ ऑटो में अपनी डीग थे साहबाद के दौरे थे मैं
ਤੂੰ ਵੀ ਨਿਆਣੇ ਨਹੀਂ ਤੇ ਨਿਆਣਿਆਂ ਨੂੰ ਵੀ ਗੇਰ।
ਜੀ
मैं शाहबाद ते आई थी, ऑटो में लेकर आई थी सारा सामान, गाँव राम जिन्ना सारा ना पता।
हम ले गए थे
ਜੀ
मैं बना के गई थी ना छत ना इस बच्चों के मारे हो।
ਹੂੰ
मेरी इनकी लड़की मेरे पास है जी, वो मेरा लड़का है जी।
ਜੀ।
तो बहुत।
ये क्या करना चाहिए जी, ये बताओ जी मानू।
ਹੂੰ
इसका क्या इन
क्या इलाज है जी इसका?
नहीं खड़े जी, छाप गए थे बेचारा घर कम।
है सी इसकी लड़की वो रो रही, मैं को कोई बात नहीं बेटे रोवानी तो हम देखेंगे जाकर वहां से, तो ना नहीं बस या टेंशन देंदे हैं।
ਹੂੰ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਦੇ ਜੋ ਪਰਿਵਾਰ ਸੀ ਉਹ ਵੀ ਬਹੁਤ ਹੀ ਮਤਲਬ ਦੁੱਖ ਦੇ ਵਿੱਚ ਨੇਗੇ। ਉਹਨਾਂ ਨੂੰ ਕੁਝ ਸੁੱਝ ਨਹੀਂ ਰਿਹਾ, ਕਿਉਂਕਿ ਮਦਦ ਕੋਈ ਵੀ ਆ, ਹਰ ਇੱਕ ਦੀ ਆਪਣੀ ਆਪਣੀਆਂ ਜ਼ਰੂਰਤਾਂ ਹੁੰਦੀਆਂ ਨੇ, ਕੋਈ ਕਿਸੇ ਦੀ ਕਿੰਨੀ ਕੁ ਮਦਦ ਕਰੇਗਾ। ਪਰ ਜੋ ਸਾਡੀ ਵੀਡੀਓ ਜਿੰਨੇ ਵੀ ਲੋਕ ਦੇਖ ਰਹੇ ਨੇ, ਦਾਨੀ ਸੱਜਣ ਜਾਂ ਕੋਈ ਐਦਾਂ ਦਾ ਇਨਸਾਨ ਸਾਡੀ ਵੀਡੀਓ ਨੂੰ ਦੇਖ ਰਿਹਾ ਗਾ, ਇਹਨਾਂ ਦੀ ਕਿਸੇ ਪੱਖੋਂ ਵੀ ਕੋਈ ਵੀ ਜਾਂ ਛੱਤ ਪਾਉਣ ਦੀ ਜਾਂ ਸਿਰ ਤੇ ਇਹਨਾਂ ਦੇ ਛੱਤ ਹੋ ਜੇ, ਕਿਉਂਕਿ ਇਹਨਾਂ ਦੇ ਆਲਰੇਡੀ ਪਹਿਲਾਂ ਹੀ ਚਾਰ ਕੁੜੀਆਂ ਨੇਗੀਆਂ, ਇੱਕ ਮੁੰਡਾ ਗਾ, ਉਹ ਵੀ ਛੋਟੇ ਛੋਟੇ ਬੱਚੇ ਨੇਗੇ, ਤੇ ਇਹਨੇ ਪਹਿਲਾਂ ਵੀ ਦਿਹਾੜੀਆਂ ਲਗਾ ਕੇ ਆਪਦਾ ਗੁਜ਼ਰ ਬਸਰ ਕਰ ਰਹੇ ਸੀਗੇ, ਤੇ ਜੋ ਗੁਜ਼ਰ ਬਸਰ ਕਰਕੇ ਥੋੜਾ ਬਹੁਤ ਕਮਾਏ ਸੀ ਉਹ ਵੀ ਜਲਾ ਕੇ ਇਹਨਾਂ ਨੇ ਉਸ ਉਹਨਾਂ ਦੇ ਜੋ ਹਸਬੈਂਡ ਸੀਗੇ ਤਾਂ ਉਹਨਾਂ ਨੇ ਉਹ ਵੀ ਜਲਾ ਕੇ ਸੁਆਹ ਕਰ ਦਿੱਤਾ।
ਰੋਟੀ ਪਾਣੀ ਵੀ बेचारे क्या
ਉਹਨਾਂ ਦੇ ਫਾਦਰ ਸਾਡੇ ਲਵੇ ਆ, ਜਿਨ੍ਹਾਂ ਨੇ ਇਹ ਘਰ ਜਲਾਇਆ ਹੈ, ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਨੇ। ਦੇਖੋ, ਕੋਈ ਵੀ ਇਨਸਾਨ ਆ, ਨਸ਼ਾ ਖੁਦ ਕਰਦਾ ਗਾ, ਠੀਕ ਹੈ, ਨਸ਼ਾ ਖੁ- ਖੁਦ ਕਰਦਾ ਗਾ, ਜੋ ਮਾਂ-ਬਾਪ ਹੁੰਦੇ ਨੇ ਉਹ ਵੀ ਉਸ ਨਸ਼ੇੜੀ ਬੰਦੇ ਤੋਂ ਜੋ ਵੀ ਨਸ਼ਾ ਕਰਦਾ ਉਸ ਤੋਂ ਦੁਖੀ ਹੁੰਦੇ ਨੇਗੇ। ਕੋਈ ਵੀ ਮਾਂ-ਬਾਪ ਨਹੀਂ ਚਾਹੁੰਦਾ ਕਿ ਸਾਡਾ ਪੁੱਤ ਹੈਗਾ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਜਾਵੇ ਜਾਂ ਉਹ ਕੋਈ ਇੱਦਾਂ ਦੇ ਗਲਤ ਕੰਮ ਕਰੇ, ਪਰ ਫਿਰ ਵੀ ਉਹਨਾਂ ਨੂੰ ਸਮਾਜ ਦੇ ਵਿੱਚ ਜਾਂ ਹੁਣ ਅ, ਕ- ਲੋਕ ਨੇਗੇ ਜੋ ਉਹੀ ਅ, ਇਹਨਾਂ ਤੋਂ ਸਵਾਲ ਪੁੱਛਦੇ ਨੇ ਕਿ ਇਦਾਂ ਦਾ ਕਿਉਂ ਕੀਤਾ ਉਸਨੇ। ਅ, ਅਸੀਂ ਵੀ ਤੁਹਾਨੂੰ ਤੋਂ ਇਹੀ ਪੁੱਛਾਂਗੇ, ਕੱਲ ਕੀ ਹੋਈ ਸੀਗੀ?
ਬਈ ਮੈਨੂੰ ਤਾਂ ਸੁਣਾ ਘੱਟ ਹੈ।
ਅੱਛਾ ਜੀ।
ਹਾਂ,
ਸੁਣਾ ਕਮ
रात क्या बात हुई थी?
ਰਾਤ ਕੀ ਹੋ ਗਿਆ ਸੀਗਾ?
ਬਸ ਮੈਨੂੰ ਨਹੀਂ ਕੋਈ ਪਤਾ ਰਾਤ, ਹਮ ਤਾਂ ਪਰਾਂ ਰਹਾ,
ਅੱਛਾ ਜੀ। ਅੱਛਾ,
ਦੂਰ ਰਹਾ।
ਦੂਰ ਹੈ ਤੇ।
ਠੀਕ ਹੈ ਜੀ।
ਹਾਂ, ਇਹਨਾਂ ਨਹੀਂ ਪਤਾ, ਇਹ ਤਾਂ ਉਹਨੇ ਝੂਠ ਮਾਰ, ਹਮ ਤਾਂ ਪਰਾਂ ਰਹਾ, ਨਾਲੋਂ ਮੈਨੂੰ ਤਾਂ ਸੁਣਾ ਵੀ ਹੈ ਘੱਟ ਹੋਇਆ।
ਜੀ।
ਹਾਂ।
ਚਲੋ, ਇਹ ਇੱਕ ਬਜ਼ੁਰਗ ਨੇ ਵਿਚਾਰੇ, ਉਹ ਕਹਿੰਦੇ ਮੈਨੂੰ ਸੁਣਦਾ ਘੱਟ ਹੈਗਾ, ਕਿਉਂਕਿ ਮਾਂ-ਬਾਪ ਕੋਈ ਕਦੇ ਵੀ ਨਹੀਂ ਚਾਹੁੰਦਾ ਕਿ ਸਾਡਾ ਪੁੱਤ ਆਪਦਾ ਖੁਦ ਘਰ ਉਜਾੜ ਦੇਵੇ। ਸੋ ਸਾਡੀ ਬੇਨਤੀ ਇਹੀ ਹੈ ਕਿ ਜਿੰਨੇ ਵੀ ਲੋਕ ਸਾਡੀ ਇਹ ਵੀਡੀਓ ਨੂੰ ਦੇਖ ਰਹੇ ਨੇਗੇ ਤੇ ਕੋਈ ਵੀ ਦਾਨੀ ਸੱਜਣ ਆਪਦੇ ਇਸ ਦੇ ਵਿੱਚ ਇਹਨਾਂ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੋਵੇ ਜਾਂ ਛੱਤ ਪਵਾਉਣੀ ਚਾਹੁੰਦਾ ਹੋਵੇ ਜਾਂ ਕੋਈ ਵੀ ਕੁਝ ਵੀ ਆਪਦੇ ਵੱਲੋਂ ਤਿਲ ਫੁੱਲ ਇਹਨਾਂ ਦਾ ਸਿਰ ਦੇ ਉੱਤੇ ਛੱਤ ਹੋ ਜਾਵੇ, ਐਦਾਂ ਦੀ ਕੋਈ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਅਸੀਂ ਤੁਹਾਨੂੰ ਉਹਨਾਂ ਦੇ ਜੋ ਨੰਬਰ ਨੇ ਉਹ ਵੀ ਫਲੈਸ਼ ਕਰਵਾ ਦਾਂਗੇ ਤੇ ਉਹਨਾਂ ਦਾ ਜੋ ਬੈਂਕ ਅਕਾਊਂਟ ਉਹ ਵੀ ਤੁਹਾਨੂੰ ਅਸੀਂ ਦੱਸ ਦੇਵਾਂਗੇ। ਉਹਨਾਂ ਤੋਂ ਉਹ ਖੁਦ ਹੀ ਦੱਸਣਗੇ ਤੇ ਤੁਸੀਂ ਡਾਇਰੈਕਟ ਉਹਨਾਂ ਦੀ ਮਦਦ ਕਰ ਸਕਦੇ ਹੋ। ਧੰਨਵਾਦ।